ਨੇੜਲੇ ਪਿੰਡ ਦੀਮਾਵਲੀ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਗੋਲਕ ਦੇ ਵਿੱਚੋਂ ਦੱਸਦੇ ਕਿ ਨਗਦੀ ਚੋਰੀ ਹੋਣ ਦੀ ਘਟਨਾ ਸਾਹਮਣੇ ਆਈ ਹੈ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਹਰਪ੍ਰੀਤ ਸਿੰਘ ਉਰਫ ਕਾਕਾ ਵਾਸੀ ਕਾਕਾ ਨੂੰ ਗ੍ਰਿਫਤਾਰ ਕਰ ਲਿਆ ਹੈ। ਜਾਣਕਾਰੀ ਦੇ ਅਨੁਸਾਰ ਜਦੋਂ ਸਵੇਰੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਮੁੱਖ ਗੇਟ ਦਾ ਤਾਲਾ ਟੁੱਟਿਆ ਹੋਇਆ ਸੀ ਅਤੇ ਜਦੋਂ ਅੰਦਰ ਜਾ ਕੇ ਦੇਖਿਆ ਤਾਂ ਗੁੱਲਕ ਦਾ ਵੀ ਜਿਹੜਾ ਤਾਲਾ ਹੈ ਉਹ ਟੁੱਟਿਆ ਹੋਇਆ ਸੀ। ਇਸ ਤੋਂ ਬਾਅਦ ਨਗਦੀ ਵੀ ਗਾਇਬ ਸੀ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਪਿੰਡ 'ਚ ਜਿਹੜੀ ਆਪਣੇ ਗੁਰਦੁਆਰਾ ਸਾਹਿਬ ਚੋਰੀ ਹੋਈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪਿਛਲੇ ਜੀ ਰਾਤ ਚੋਰੀ ਹੋਈ ਹੈ, ਪਿੰਡ ਦਾ ਹੀ ਮੁੰਡਾ ਸੀ ਉਹ ਜਿਹਨੇ ਚੋਰੀ ਕੀਤੀ ਹੈ। ਜਿੰਦਾ ਭੰਨ ਕੇ ਬਾਹਰਲਾ ਗੇਟ ਵਾਲਾ ਅੰਦਰ ਵੜਿਆ ਜੀ ਉਹ, ਤੇ ਗੋਲਕ ਉਹਨੇ ਭੰਨੀ ਹੈ। ਤਕਰੀਬਨ ਦਸ ਹਜ਼ਾਰ ਦੇ ਨੇੜੇ ਰੁਪਈਆ ਉੱਥੋਂ ਲੈ ਕੇ ਚਲਾ ਗਿਆ ਇੱਥੋਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਇਸ ਤਰ੍ਹਾਂ ਦੇ?
ਅਸੀਂ ਮੰਗ ਕਰਦੇ ਵੀ ਇਹਦਾ ਨਿਆਂ ਹੋਣਾ ਚਾਹੀਦਾ।
ਪੁਲਿਸ ਤੇ ਵੀ ਕਾਰਵਾਈ ਕੀਤੀ, ਪੁਲਿਸ ਨੂੰ ਇਤਲਾਹ ਦਿੱਤੀ ਪੁਲਿਸ ਨੇ?
ਹਾਂ, ਪੁਲਿਸ ਨੂੰ ਇਤਲਾਹ ਦੇ ਕੇ ਆਏ ਜੀ, ਪ੍ਰਧਾਨ ਸਾਹਿਬ ਗਏ ਆ, ਕੈਸ਼ੀਅਰ ਗਏ ਸੀ, ਸਾਰੀ ਇਤਲਾਹ ਦੇ ਕੇ ਆਏ ਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹ ਚੋਰੀ ਹੋਈ ਹੈ?
ਜਿਸ ਸਮੇਂ ਮੈਂ ਰਾਤ ਨੂੰ ਉੱਠਿਆ ਜੀ ਇਸ਼ਨਾਨ ਇਸ਼ਨਾਨ ਕਰਕੇ, ਤੇ ਮੈਂ ਬਾਹਰ ਬੁੱਲ ਖੋਲ੍ਹਣ ਲੱਗਾ ਤੇ ਜਿੰਦੀ ਟੁੱਟੀ ਹੋਈ ਸੀ। ਇੱਥੋਂ ਮੈਨੂੰ ਪਤਾ ਲੱਗਿਆ ਵੀ ਗੋਲਕ ਵੀ ਟੁੱਟੀ ਹੋਣੀ, ਜਿਹੜੀ ਜਿੰਦਾ ਟੁੱਟਿਆ ਗੋਲਕ ਦੇ ਵਿੱਚ ਕੋਈ ਚੋਰੀ ਹੋਈ ਹੈ।
ਤੇ ਪਹਿਚਾਣ ਕਿਵੇਂ ਹੋਈ ਚੋਰ ਦੀ ਜੀ? ਆਪਣੇ ਕੋਈ ਕੈਮਰੇ ਕੁਮਰੇ ਵਗੈਰਾ ਦੇ ਵਿੱਚ ਆਏ?
ਹਾਂ, ਕੈਮਰੇ ਚਲਾ ਕੇ ਦੇਖੀ ਸੀ ਜੀ, ਕੈਮਰੇ ਦੇ ਵਿੱਚ ਉਹਦੀ ਸ਼ਕਲ ਆਈ ਹੈ।